ਇਹਨੂੰ ਵੀ ਕਰ, ਅੱਗੇ ਕਰ।
ਉਹਦੇ ਲਾ ਕੇ, ਉਹਦੇ ਲਾ, ਇਹਦੇ ਹੱਥ ਤੇ ਲਾਓ ਪਹਿਲਾਂ, ਇਹਦੇ ਹੱਥ ਤੇ।
ਲਾਓ ਲਾਓ ਇਹਨੂੰ, ਅੱਗੇ ਕਰ ਇਹਨੂੰ ਅੱਗੇ। ਮਾਰ ਮਾਰ ਇਹਨੂੰ ਹੋਰ। ਪੰਜਾਬ ਮੇ ਰਹੇਗਾ।
ਲੈ ਕੇ ਜਾਏਗਾ ਉਹਨੂੰ ਦੁਬਾਰਾ? ਲੈ ਕੇ ਜਾਏਗਾ? ਬੋਲ ਹਣ ਕਹਿ, ਲੈ ਕੇ ਜਾਏਗਾ?
ਲੈ ਕੇ ਜਾਊਂਗਾ ਕਹਿੰਦਾ।
ਲੈ ਕੇ ਜਾਏਗਾ?
ਮਿਤੀ ਉੱਨੀ ਨੌ ਪੱਚੀ ਨੂੰ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਲੜਕਾ ਤੇ ਇੱਕ ਲੜਕੀ ਨੂੰ ਵਾਰਡ ਨੰਬਰ ਛੇ ਅਮਲੋਹ ਦੇ ਕੁਝ ਵਿਅਕਤੀ ਮਾੜੀ ਨੀਅਤ ਨਾਲ ਮਾਰ ਕੁਟਾਈ ਕਰ ਰਹੇ ਹਨ, ਜਿਸ ਸਬੰਧ ਵਿੱਚ ਅਸੀਂ ਮੁਕੱਦਮਾ ਨੰਬਰ ਇੱਕ ਸੌ ਉਨਾਸੀ ਮਿਤੀ ਉੱਨੀ ਨੌ ਪੱਚੀ ਵੱਖ-ਵੱਖ ਧਾਰਾਵਾਂ ਦੇ ਅਧੀਨ ਥਾਣਾ ਅਮਲੋਹ ਵਿਖੇ ਦਰਜ ਰਜਿਸਟਰ ਕੀਤਾ ਹੈ, ਜਿਹਦੇ ਵਿੱਚ ਛੇਆਂ ਦੇ ਵਿੱਚੋਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਬਾਕੀ ਤਿੰਨਾਂ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਟੀਮਾਂ ਬਣਾਈਆਂ ਨੇ, ਜੋ ਰੇਡਾਂ ਕਰ ਰਹੀਆਂ, ਜਲਦੀ ਅਰੈਸਟ ਕੀਤਾ ਜਾਵੇਗਾ। ਮੈਂ ਤੁਹਾਨੂੰ ਦੱਸਣਾ ਵਾਂ ਦੱਸਣਾ ਚਾਹੁੰਦਾ ਵਾਂ, ਜਿਹੜੇ ਇਹ ਲੜਕਾ ਤੇ ਲੜਕੀ ਸਾਡੇ ਅਮਲੋਹ ਦੇ ਰਹਿਣ ਵਾਲੇ ਨੇ, ਸਾਡੇ ਅਹ, ਸੂਬੇ ਦੇ ਆ, ਸਾਡੇ ਦੇਸ਼ ਦੇ ਬਾਸ਼ਿੰਦੇ ਆ। ਇਹਨਾਂ ਦੀ ਜਾਨ ਮਾਲ ਦੀ ਰਾਖੀ ਕਰਨੀ ਸਾਡੀ ਡਿਊਟੀ ਹੈਗੀ। ਇਹਨੂੰ ਕਿਸੇ ਵੀ ਪ੍ਰਵਾਸੀ ਜਾਂ ਪੰਜਾਬੀ ਦੇ ਐਂਗਲ ਨਾਲ ਨਾ ਜੋੜਿਆ ਜਾਵੇ। ਜੇ ਇਸ ਸੰਬੰਧੀ ਕੋਈ ਹੇਟ ਸਪੀਚ ਕਰਦਾ ਹੈ ਜਾਂ ਝੂਠੀ ਅਫਵਾਹ ਫੈਲਾਉਂਦਾ ਹੈਗਾ, ਉਸ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਕਾਨੂੰਨ ਨੂੰ ਕਿਸੇ ਨੂੰ ਆਪਣੇ ਹੱਥ ਵਿੱਚ ਨਹੀਂ ਲੈਣ ਦਿੱਤਾ ਜਾਵੇਗਾ। ਲਾਅ ਐਂਡ ਆਰਡਰ ਨੂੰ ਬਰਕਰਾਰ ਰੱਖਿਆ ਜਾਵੇਗਾ। ਮਿਤੀ ਉੱਨੀ ਨੌ ਪੱਚੀ ਨੂੰ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਲੜਕਾ ਤੇ ਇੱਕ ਲੜਕੀ ਨੂੰ ਵਾਰਡ ਨੰਬਰ ਛੇ ਅਮਲੋਹ ਦੇ ਕੁਝ ਵਿਅਕਤੀ ਮਾੜੀ ਨੀਅਤ ਨਾਲ ਮਾਰ ਕੁਟਾਈ ਕਰ ਰਹੇ ਹਨ, ਜਿਸ ਸਬੰਧ ਵਿੱਚ ਅਸੀਂ ਮੁਕੱਦਮਾ ਨੰਬਰ ਇੱਕ ਸੌ ਉਨਾਸੀ ਮਿਤੀ ਉੱਨੀ ਨੌ ਪੱਚੀ ਵੱਖ-ਵੱਖ ਧਾਰਾਵਾਂ ਦੇ ਅਧੀਨ ਥਾਣਾ ਅਮਲੋਹ ਵਿਖੇ ਦਰਜ ਰਜਿਸਟਰ ਕੀਤਾ ਹੈ, ਜਿਹਦੇ ਵਿੱਚ ਛੇਆਂ ਦੇ ਵਿੱਚੋਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਬਾਕੀ ਤਿੰਨਾਂ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਟੀਮਾਂ ਬਣਾਈਆਂ ਨੇ, ਜੋ ਰੇਡਾਂ ਕਰ ਰਹੀਆਂ, ਜਲਦੀ ਅਰੈਸਟ ਕੀਤਾ ਜਾਵੇਗਾ। ਮੈਂ ਤੁਹਾਨੂੰ ਦੱਸਣਾ ਵਾਂ ਦੱਸਣਾ ਚਾਹੁੰਦਾ ਵਾਂ, ਜਿਹੜੇ ਇਹ ਲੜਕਾ ਤੇ ਲੜਕੀ ਸਾਡੇ ਅਮਲੋਹ ਦੇ ਰਹਿਣ ਵਾਲੇ ਨੇ, ਸਾਡੇ ਅਹ, ਸੂਬੇ ਦੇ ਆ, ਸਾਡੇ ਦੇਸ਼ ਦੇ ਬਾਸ਼ਿੰਦੇ ਆ। ਇਹਨਾਂ ਦੀ ਜਾਨ ਮਾਲ ਦੀ ਰਾਖੀ ਕਰਨੀ ਸਾਡੀ ਡਿਊਟੀ ਹੈਗੀ। ਇਹਨੂੰ ਕਿਸੇ ਵੀ ਪ੍ਰਵਾਸੀ ਜਾਂ ਪੰਜਾਬੀ ਦੇ ਐਂਗਲ ਨਾਲ ਨਾ ਜੋੜਿਆ ਜਾਵੇ। ਜੇ ਇਸ ਸੰਬੰਧੀ ਕੋਈ ਹੇਟ ਸਪੀਚ ਕਰਦਾ ਹੈ ਜਾਂ ਝੂਠੀ ਅਫਵਾਹ ਫੈਲਾਉਂਦਾ ਹੈਗਾ, ਉਸ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਕਾਨੂੰਨ ਨੂੰ ਕਿਸੇ ਨੂੰ ਆਪਣੇ ਹੱਥ ਵਿੱਚ ਨਹੀਂ ਲੈਣ ਦਿੱਤਾ ਜਾਵੇਗਾ। ਲਾਅ ਐਂਡ ਆਰਡਰ ਨੂੰ ਬਰਕਰਾਰ ਰੱਖਿਆ ਜਾਵੇਗਾ। ਮਿਤੀ ਉੱਨੀ ਨੌ ਪੱਚੀ ਨੂੰ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਲੜਕਾ ਤੇ ਇੱਕ ਲੜਕੀ ਨੂੰ ਵਾਰਡ ਨੰਬਰ ਛੇ ਅਮਲੋਹ ਦੇ ਕੁਝ ਵਿਅਕਤੀ ਮਾੜੀ ਨੀਅਤ ਨਾਲ ਮਾਰ ਕੁਟਾਈ ਕਰ ਰਹੇ ਹਨ, ਜਿਸ ਸਬੰਧ ਵਿੱਚ ਅਸੀਂ ਮੁਕੱਦਮਾ ਨੰਬਰ ਇੱਕ ਸੌ ਉਨਾਸੀ ਮਿਤੀ ਉੱਨੀ ਨੌ ਪੱਚੀ ਵੱਖ-ਵੱਖ ਧਾਰਾਵਾਂ ਦੇ ਅਧੀਨ ਥਾਣਾ ਅਮਲੋਹ ਵਿਖੇ ਦਰਜ ਰਜਿਸਟਰ ਕੀਤਾ ਹੈ, ਜਿਹਦੇ ਵਿੱਚ ਛੇਆਂ ਦੇ ਵਿੱਚੋਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਬਾਕੀ ਤਿੰਨਾਂ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਟੀਮਾਂ ਬਣਾਈਆਂ ਨੇ, ਜੋ ਰੇਡਾਂ ਕਰ ਰਹੀਆਂ, ਜਲਦੀ ਅਰੈਸਟ ਕੀਤਾ ਜਾਵੇਗਾ। ਮੈਂ ਤੁਹਾਨੂੰ ਦੱਸਣਾ ਵਾਂ ਦੱਸਣਾ ਚਾਹੁੰਦਾ ਵਾਂ, ਜਿਹੜੇ ਇਹ ਲੜਕਾ ਤੇ ਲੜਕੀ ਸਾਡੇ ਅਮਲੋਹ ਦੇ ਰਹਿਣ ਵਾਲੇ ਨੇ, ਸਾਡੇ ਸੂਬੇ ਦੇ ਆ, ਸਾਡੇ ਦੇਸ਼ ਦੇ ਵਸਿੰਦੇ ਆ, ਇਹਨਾਂ ਦੀ ਜਾਨ ਮਾਲ ਦੀ ਰਾਖੀ ਕਰਨੀ ਸਾਡੀ ਡਿਊਟੀ ਹੈਗੀ। ਇਹਨੂੰ ਕਿਸੇ ਵੀ ਪ੍ਰਵਾਸੀ ਜਾਂ ਪੰਜਾਬੀ ਦੇ ਐਂਗਲ ਨਾਲ ਨਾ ਜੋੜਿਆ ਜਾਵੇ। ਜੇ ਇਸ ਸੰਬੰਧੀ ਕੋਈ ਹੇਟ ਸਪੀਚ ਕਰਦਾ ਹੈ ਜਾਂ ਝੂਠੀ ਅਫਵਾਹ ਫੈਲਾਉਂਦਾ ਹੈਗਾ, ਉਸ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਕਾਨੂੰਨ ਨੂੰ ਕਿਸੇ ਨੂੰ ਆਪਣੇ ਹੱਥ ਵਿੱਚ ਨਹੀਂ ਲੈਣ ਦਿੱਤਾ ਜਾਵੇਗਾ। ਲਾਅ ਐਂਡ ਆਰਡਰ ਨੂੰ ਬਰਕਰਾਰ ਰੱਖਿਆ ਜਾਵੇਗਾ।